ਦੀ ਜੁੰਡਲੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੌਕਰ ਪਾਰਟੀ ਮੁਰਦਾਬਾਦ, ਮੁਰਦਾਬਾਦ। ਨਾਭੇ ਦੇ ਵਿੱਚੋਂ ਜਿਹੜੀਆਂ ਸ਼ੰਭੂ ਤੋਂ ਚੋਰੀ ਟਰਾਲੀਆਂ ਹੋਈਆਂ ਸੀਗੀਆਂ, ਉਹਨਾਂ ਦਾ ਸਮਾਨ ਆਪਾਂ ਬਰਾਮਦ ਇੱਥੇ ਦੇ ਜਿਹੜਾ ਨਗਰ ਕੌਂਸਲ ਦਾ
ਪਿੱਛੇ ਕਰੋ ਉਹਨੂੰ, ਇੱਧਰ ਕੈਮਰਾ ਉਹ ਲੋਕ ਨੀਚੇ ਕਰਾਉਣਾ ਤੇ
ਸਰਬ ਨੀਚੇ ਕਰ ਥੋੜਾ ਜਿਹਾ,
ਪ੍ਰਧਾਨ ਸੀਗਾ, ਉਹਦੇ ਆਪਾਂ ਵਰਕਸ਼ਾਪ ਚੋਂ ਮਾਲ ਜਿਹੜਾ ਬਰਾਮਦ ਕੀਤਾ ਸੀਗਾ।
ਪੈਰ ਹੱਥ ਪਿੱਛੇ ਕਰੀ ਥੋੜਾ ਜਿਹਾ।
ਇੱਧਰ ਦੇਖੋ।
ਸੋ ਉਸ ਜਿਹੜੀ ਕਾਰਵਾਈ ਆ, ਉਹ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਾਰਵਾਈ ਢਿੱਲੀ ਹੋਣ ਕਾਰਨ ਅਸੀਂ ਵੀ ਉਸੇ ਤਰ੍ਹਾਂ ਉਸੇ ਜਿਹੜਾ ਮਸਲਾ ਸੀਗਾ ਚੋਰੀ ਦਾ, ਉਹਦੀ ਗੱਲ ਲੱਗੇ ਹੋਏ ਸੀ। ਸਾਨੂੰ ਜਾਣੀ ਸੂਤਰਾਂ ਤੋਂ ਪਤਾ ਲੱਗਿਆ ਵੀ ਹਜੇ ਵੀ ਕਾਫੀ ਸਮਾਨ ਆ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਿਆ। ਸੋ ਅਸੀਂ ਜਿਹੜਾ ਸੀਆਈ ਸਟਾਫ ਪਟਿਆਲਾ ਨੂੰ ਇਹ ਕੇਸ ਦਿੱਤਾ ਹੋਇਆ, ਉਹਨਾਂ ਕੋਲੇ ਅਪੀਲ ਕੀਤੀ ਆ। ਉਹਨਾਂ ਦੇ ਅਫਸਰ ਸਾਹਿਬ ਵੀ ਆਏ ਆ, ਉਹ ਪਤਾ ਨਹੀਂ ਕਿਸ ਗੱਲ ਤੋਂ ਭੱਜ ਕੇ ਕਹਿੰਦੇ ਜੀ ਅਸੀਂ ਤਾਂ ਇਹ ਐਸਡੀਐਮ ਤੋਂ ਮਨਜ਼ੂਰੀ ਲੈ ਕੇ ਫੇਰ ਜਾ ਕੇ ਅਸੀਂ ਇਹ ਮਤਲਬ ਜਿਹੜੀ ਕਾਰਵਾਈ ਪਾਵਾਂਗੇ। ਜਾਣੀ ਅਸੀਂ ਚਾਹੁੰਦੇ ਆ ਵੀ ਜਿਹੜਾ ਇੱਥੇ ਨਗਰ ਕੌਂਸਲ ਦੇ ਦਫ਼ਤਰ EO ਜਿਹੜਾ ਇੱਥੇ ਦਾ ਗੁਰਚਰਨ ਸਿੰਘ ਆ, ਉਹਦੀ ਕੋਠੀ ਦੇ ਲਾਗੇ ਸਾਗੇ ਕਾਫੀ ਸਮਾਨ ਆ ਜਿਹੜਾ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ। ਇੱਥੇ ਦੀ ਜਿਹੜੀ ਬੌਕਰ ਪਾਰਟੀ ਆ ਬਾਈ, ਗੁਰਦੇਵ ਮਾਨ ਐਮਐਲਏ ਆ ਜਾਂ ਇੱਥੇ ਦਾ ਨਗਰ ਕੌਂਸਲ ਦਾ ਪ੍ਰਧਾਨ ਆ ਪਿਛਲਾ, ਜਾਂ ਜਿਹੜੇ ਹੁਣ ਵਾਲੇ ਕਰਮਚਾਰੀ ਆ ਬਾਈ, ਉਹਨਾਂ ਨੂੰ ਸਾਰੀ ਇਸ ਗੱਲ ਦੀ ਧਿਆਨ ਰਹੇਗਾ। ਉਹਨਾਂ ਦੀ ਨਿਗਾਹ ਦੇ ਵਿੱਚ ਇੱਥੇ ਕਾਫੀ ਸਮਾਨ ਪਿਆ, ਪਰ ਉਹਨਾਂ ਨੇ ਅੱਜ ਬਾਈ ਟਾਈਮ ਦਿੱਤਾ, ਜਦੋਂ ਮੌਕੇ ਤੇ ਆ ਕੇ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਹਾਲਤ 'ਚ ਸਾਡਾ ਸਮਾਨ ਪਿਆ, ਉਹ ਭੱਜ ਗਏ। ਪਰ ਅੱਜ ਤੋਂ ਹੀ ਅਸੀਂ ਇਹ ਪੱਕਾ ਮੋਰਚਾ, ਦਿਨ ਰਾਤ ਅਸੀਂ ਉਰੇ ਨਿਗਰਾਨੀ ਕਰਕੇ ਆਪਣੇ ਸਮਾਨ ਦੀ ਸਾਨੂੰ ਬੈਠਣਾ ਪਊਗਾ, ਔਰ ਜਿੰਨਾ ਚਿਰ ਇਹ ਸਮਾਨ ਨਹੀਂ ਬਰਾਮਦ ਹੁੰਦਾ, ਓਨਾ ਚਿਰ ਬਾਈ ਅਸੀਂ ਉਰੇ ਹਾਜ਼ਰ ਹਾਂ। ਸਮਾਨ ਸਾਡੀਆਂ ਟਰਾਲੀਆਂ ਦਾ ਬਾਈ, ਬਿੱਡ ਨੇ, ਡਾਲੇ ਨੇ, ਗਾਡਰ ਨੇ, ਹੋਰ ਵੀ ਬਹੁਤ ਸਾਰਾ, ਜਾਣੀ ਜਿਹੜੀਆਂ ਸੰਭੂ ਤੋਂ ਟਰਾਲੀਆਂ ਆਈਆਂ ਬਾਈ, ਉਹ ਖਾਲੀ ਨਹੀਂ ਆਈਆਂ, ਉੱਥੋਂ ਭਰ ਕੇ ਆਈਆਂ। ਸਾਨੂੰ ਤਾਂ ਇਹ ਪਤਾ ਵੀ ਏਸੀ ਵੀ ਉਹਦੇ ਵਿੱਚ ਨੇ, ਕੂਲਰ ਵੀ ਉਹਦੇ ਵਿੱਚ ਨੇ, ਹੋਰ ਤਾਂ ਹੋਰ ਸਾਡੀ ਜਿਹੜੀ ਖੰਡ ਸ਼ੱਕਰ ਜਿਹੜਾ ਹੋਰ ਸਮਾਨ ਸੀਗਾ, ਜਾਣੀ ਜਿਹੜਾ ਤਾਂ ਇਹਨਾਂ ਦੇ ਵਰਤੋਂ ਚ ਆ ਗਿਆ ਬਾਈ, ਉਹ ਤਾਂ ਇਹਨਾਂ ਨੇ ਵਰਤ ਲਿਆ।
ਹਾਂਜੀ ਬਾਈ ਜੀ, ਇਹ ਕਿਉਂਕਿ ਇਕੱਲੀਆਂ ਟਰਾਲੀਆਂ ਨਹੀਂ, ਜਿਵੇਂ ਬਾਈ ਨੇ ਦੱਸਿਆ ਬਾਈ, ਸਾਡੀ ਚੀਨੀ, ਚਾਹ ਪੱਤੀ, ਕਸਹਿਰੇ, ਸਾਡੀ ਜਿਹੜੀ ਹਰ ਘਰ ਦੀ ਜ਼ਰੂਰਤ ਦੀ ਚੀਜ਼ ਹੁੰਦੀ ਆ, ਉਹ ਸਾਡੀਆਂ ਟਰਾਲੀਆਂ ਵਿੱਚ ਸੀ, ਉਹ ਨਾਭੇ ਦੇ ਵਿੱਚ ਆਈ ਆ। ਸੋ ਜਿਹੜੇ ਉਰੇ ਦੋ ਟਰੈਕਟਰ ਗਏ ਸੀ, ਜਿਵੇਂ ਬਾਈ ਨੇ ਦੱਸਿਆ ਨਗਰ ਕੌਂਸਲ ਦੇ, ਪਰ ਉਹ ਦੋ ਟਰਾਲੀਆਂ ਬਰਾਮਦ ਹੋ ਗਈਆਂ। ਤੀਜੀ ਟਰਾਲੀ ਸਾਡੀ ਖੇਤਾਂ ਵਿੱਚ ਲਵਾਰਸ ਖੜੀ ਮਿਲੀ ਆ। ਉਹ ਜਾਂਚ ਦਾ ਵਿਸ਼ਾ ਇੱਕ, ਜਿਹਦੇ ਲਵੇ ਵੀ ਜਾਂਚ ਆ, ਉਹ ਜਾਂਚ ਕਰੇ ਵੀ ਉਹ ਤੀਜੀ ਟਰਾਲੀ ਉਹ ਕੌਣ ਲੈ ਕੇ ਆਇਆ। ਹੋਰ ਵੀ ਬਹੁਤ ਸਮਾਨ ਆ ਨਾਭੇ ਦੇ ਵਿੱਚ ਜਿਹੜਾ ਪਰਾਂ ਉਰਾਂ ਖੜਾ, ਜਾਂ ਇੱਥੇ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ। ਸੋ ਥੋੜੇ ਸਮੇਂ ਦੇ ਵਿੱਚ ਪ੍ਰਸ਼ਾਸਨ ਕਢਵਾਉਂਦਾ ਨਹੀਂ, ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਕਿਸਾਨਾਂ ਦਾ ਜਿਹੜੀਆਂ ਟਰਾਲੀਆਂ ਨੇ ਭਰਾਵੋ, ਇਹ 3.75 ਕਰੋੜ ਦੇ ਕਰੀਬ ਜਿਹੜਾ ਸਾਡਾ ਸਮਾਨ ਆ, ਉਹ ਸੰਭੂ ਤੋਂ ਚੋਰੀ ਹੋਇਆ, ਕੱਲੇ ਸੰਭੂ ਬਾਰਡਰ ਤੋਂ।
ਦੂਜੇ ਪਾਸੋਂ ਕਰ ਲੈ ਵੀਰੇ, ਦੋ ਬਾਹਰ ਨੀਚੇ ਨੀਚੇ ਸਾਈਡ ਤੇ ਲਾ ਲਾ।
ਇਹ ਥੋੜਾ ਸਮਾਨ ਨਹੀਂ, ਬਹੁਤ ਵੱਡਾ ਸਮਾਨ ਆ, ਕਿਉਂਕਿ ਪਿਛਲੇ ਸਮੇਂ ਦੇ ਅਸੀਂ ਕਹਿੰਦੇ ਰਹੇ ਹਾਂ ਕਿ ਬਦਲਾਓ, ਜਿਵੇਂ ਇੱਕ ਭਿਖਾਰੀ ਨੂੰ ਬਹੁਤ ਮੱਖੀਆਂ ਚਿੰਬੜੀਆਂ ਸੀ, ਉਹ ਇੱਕ ਭਲੇ ਮਾਨਸ ਪੁਰਸ਼ ਨੇ ਡਾਤੀਆਂ। ਉਹ ਭਿਖਾਰੀ ਨੇ ਗਾਲਾਂ ਕੱਢੀਆਂ ਉਹਨੂੰ, ਕਹਿੰਦਾ ਭਰਾਵਾ ਤੈਨੇ ਮੱਖੀਆਂ ਕਿਉਂ ਡਾਈਆਂ? ਉਹ ਕਹਿੰਦਾ ਯਾਰ ਤੂੰ ਗਾਲਾਂ ਕਿਉਂ ਕੱਢਦਾ? ਕਹਿੰਦਾ ਜਿਹੜੀਆਂ ਹੋਰ ਬੈਠਣਗੀਆਂ ਮੇਰੇ ਤੇ ਉਹ ਜ਼ਿਆਦਾ ਭੁੱਖੀਆਂ ਹੋਣਗੀਆਂ। ਉਹ ਗੱਲ ਹੋ ਗਈ ਸਾਡੇ ਨਾਲ। ਜਿਹੜੀਆਂ ਪਹਿਲਾਂ ਤੀਆਂ ਉਹ ਰੱਜੀਆਂ ਹੋਈਆਂ ਸੀ, ਉਹ ਵੱਡੇ ਹੋਰ ਤਰ੍ਹਾਂ ਦੇ ਕੰਮ ਕਰਦੇ, ਤੇ ਇਹਨਾਂ ਨੇ ਤਾਂ ਭਰਾਵੋ ਸਾਡੇ ਸਿਲੰਡਰ, ਚਾਹ ਪੱਤੀ, ਚੀਨੀ, ਸਾਡੇ ਕਸਹਿਰੇ ਤੱਕ, ਸਾਡੇ ਕੱਪੜੇ ਤੱਕ ਲੈ ਗਏ ਚੱਕ ਕੇ।